ਹਾਂਜੀ ਸਰ, ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕੀ ਗੱਲ ਹੋਈ ਸੀ?
ਮੇਰਾ ਨਾਮ ਹੈ ਜੀ ਪ੍ਰੇਮ ਕੁਮਾਰ, ਸਨ ਆਫ ਸ਼੍ਰੀ ਬਾਲ ਕਿਸ਼ਨ। ਮੈਂ ਵਾਸੀ ਹਾਂ ਕਾਹਨੂੰਵਾਨ ਚੌਂਕ ਦਾ, ਗ- ਕਮਲ ਐਸਟਡੀ ਵਾਲੀ ਗਲੀ।
ਠੀਕ ਹੈ ਜੀ, ਗੱਲ ਕੀ ਹੋਈ ਹੈ ਜੀ?
ਗੱਲ ਇਹ ਹੋਈ ਕਿ ਮੈਂ ਆਪਣੇ ਬਾਰੇ ਗਿਆ ਸੀਗਾ ਕਿ ਮਾਫੀਨਾਮਾ ਬਾਰੇ, ਤੇ ਉੱਥੇ ਜਾ ਕੇ ਮੈਂ ਸਾਈਕਲ ਲਗਾਇਆ ਥਾਣੇ ਸਿਟੀ 'ਚ ਤੇ ਮੇਰਾ ਸਾਈਕਲ ਚੁਕੋ ਗਿਆ। ਉਹ ਗਿਆਰਾਂ ਵਜੇ ਦੇ ਤਕਰੀਬਨ ਮੈਂ ਉੱਥੇ ਪਹੁੰਚਿਆ ਹਾਂ ਤੇ ਲਗਭਗ ਜਦੋਂ ਮੈਂ ਚਾਰ ਵਜੇ ਸਾਈਕਲ ਦੇਖਿਆ ਤਾਂ ਉੱਥੇ ਸਾਈਕਲ ਹੈ ਹੀ ਨਹੀਂ। ਹੁਣ ਉਹ ਮੇਰੇ ਨਾਲ ਸਵਾਲ ਜਵਾਬ ਕਰਦੇ, ਕੈਮਰੇ 'ਚ ਦਿਖਾਉਂਦੇ ਨਹੀਂ ਪਏ। ਹੁਣ ਉਹ ਜ਼ਿਆਦਾ ਤੋਂ ਜ਼ਿਆਦਾ ਗੱਲਾਂ ਕਰਦੇ ਕਿ ਤੁਸੀਂ ਪੱਕੀ ਗੱਲ ਆ ਸਾਈਕਲ ਤੇ ਆਏ ਸੀਗੇ, ਹੋਰ ਕਿਤੇ ਨਾ ਲਾਇਆ ਹੋਵੇ।
ਇਹ ਕਿੱਦਣ ਦਾ ਵਾਕਿਆ ਹੈ ਜੀ?
ਇਹ ਵਾਕਿਆ ਜੀ ਦੋ ਤਰੀਕ ਦਾ।
ਤੇ ਤੁਸੀਂ ਉੱਚ ਅਧਿਕਾਰੀਆਂ ਤੱਕ ਇਹ ਗੱਲ ਕੀਤੀ ਹੈ ਜੀ?
ਮੈਂ ਉਹਨਾਂ ਨਾਲ ਗੱਲ ਕੀਤੀ ਹੈ ਜੀ। ਉਹ ਬਸ ਕਈ ਵਾਰੀ ਕਹਿੰਦੇ ਆ ਜੀ ਤੁਸੀਂ ਹੁਣ ਤਿੰਨ ਵਜੇ ਆ, ਤੁਸੀਂ ਇੱਦਾਂ ਕਰਿਓ ਪੰਜ ਵਜੇ ਆਇਓ। ਮੈਂ ਜਦੋਂ ਪੰਜ ਵਜੇ ਗਿਆ ਮੈਂ ਫਿਰ ਪੰਜ ਵਜੇ ਕਹਿੰਦੇ ਪਏ ਜਿਹੜੇ ਬੰਦੇ ਆ ਨਾ ਜੀ ਉਹ ਇੱਥੇ ਹੈ ਨਹੀਂ, ਕਰਨੀ ਹੈ। ਚਲੋ ਅਸੀਂ ਸਾਢੇ ਛੇ ਵਜੇ ਫੇਰ ਗਏ ਆ। ਫਿਰ ਦੋ ਪੁਲਿਸ ਮੁਲਾਜ਼ਮ ਬੈਠੇ ਸੀ, ਇੱਕ ਮੁੰਸ਼ੀ ਬੈਠਾ ਸੀਗਾ ਤੇ ਇੱਕ ਬੰਦਾ ਹੋਰ ਮੁੰਡਾ ਜਿਹੜਾ ਹਰ ਵਕਤ ਮੋਨਾ ਜਿਹਾ ਬੈਠਾ ਹੁੰਦਾ ਹੈ। ਤੇ ਉਹਨੇ ਗੱਲ ਕੀਤੀ ਹੈ ਕਿ ਭਾਜੀ ਤੁਸੀਂ ਇੱਦਾਂ ਕਰੋ, ਇਸ ਟਾਈਮ ਅਸੀਂ ਕੰਮ ਲੱਗੇ ਆ ਤੇ ਤੁਸੀਂ ਫੇਰ ਆਇਓ।
ਤੇ ਜਿਹੜਾ ਸਾਈਕਲ ਤੁਹਾਡਾ ਗੁਆਚਾ ਹੈ, ਤੁਸੀਂ ਥਾਣਾ ਸਿਟੀ ਕਰਨ ਕੀ ਗਏ ਸੀ? ਕੀ ਮਸਲਾ ਸੀ ਤੁਹਾਡਾ ਜੀ?
ਉਹ ਮੇਰੇ ਘਰ ਦਾ ਮਸਲਾ ਇਹ ਸੀਗਾ ਕਿ ਮੈਨੂੰ ਮੁੰਡਾ ਤੰਗ ਪਰੇਸ਼ਾਨ ਬੜਾ ਕਰਦਾ ਸੀ, ਮਾਰਦਾ ਕੁੱਟਦਾ ਸੀਗਾ, ਉਹਦੇ ਕਾਰਨ।
ਠੀਕ ਹੈ ਜੀ। ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਮੇਰਾ ਸਾਈਕਲ ਮੈਨੂੰ ਦਵਾਇਆ ਜਾਵੇ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਿਰਫ ਮੇਰਾ ਸਾਈਕਲ ਚਾਹੀਦਾ ਹੈ।
ਸਾਈਕਲ ਜਿਹੜਾ ਕਿਹੜੀ ਕੰਪਨੀ ਦਾ ਸੀ ਜੀ?
ਉਹ ਮੇਰੇ ਖਿਆਲ ਐਟਲਸ ਕੰਪਨੀ ਦਾ ਸੀ ਸਾਈਕਲ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਸ ਤਰ੍ਹਾਂ ਮੰਨ ਲਓ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਤੁਹਾਡੀ ਕੋਈ, ਜਿਸ ਤਰ੍ਹਾਂ ਤੁਸੀਂ ਉਹਨਾਂ ਨਾਲ ਗੱਲ ਕੀਤੀ ਆ, ਤੇ ਕੋਈ ਹੱਥ ਪੱਲਾ ਨਹੀਂ ਫੜਾਉਂਦੇ ਜੀ?
ਨਾ ਜੀ, ਮੇਰੀ ਕੋਈ ਵੀ ਕਿਸੇ ਕਿਸਮ ਦੀ ਸੁਣਵਾਈ ਹੋਈ ਨਹੀਂ ਜੀ। ਅੱਜ ਵੀ ਮੈਂ ਹੁਣ ਹੋ ਕੇ ਆਇਆ, ਉਹ ਕਹਿ ਰਿਹਾ ਕਿ ਜਿਹੜੇ ਆ ਇਹਦੇ ਦੇਖਣ ਵਾਲੇ ਜਿਹੜੇ ਆ ਮੋਬਾਈਲ ਹੈ, ਇਹ ਕੈਮਰੇ ਹੈ, ਉਹ ਬੰਦਾ ਜਿਹੜਾ ਆਏਗਾ ਤੇ ਉਹ ਆਣ ਕੇ ਦੇਖੇਗਾ।
ਅ, ਲਗਭਗ ਇਹ ਕਿੰਨੇ ਦਿਨਾਂ ਤੋਂ ਕੰਮ ਚੱਲ ਰਿਹਾ ਜੀ ਇਹੋ ਹੀ ਕੈਮਰੇ ਦੇਖਣ ਦਾ?
ਕੈਮਰੇ ਦੇਖਣ ਦਾ ਕੰਮ ਜੀ ਆਪਣੀ ਹੋ ਗਿਆ ਜੀ, ਅੱਜ ਤੀਸਰਾ ਦਿਨ ਹੋ ਗਿਆ। ਅੱਜ ਵੀ ਇਸੇ ਤਰ੍ਹਾਂ ਹੀ ਬੁਲਾਇਆ ਸੀਗਾ ਸਾਢੇ ਚਾਰ ਵਜੇ, ਮੈਂ ਪਹੁੰਚ ਗਿਆ ਉੱਥੇ ਤੇ ਅੱਜ ਵੀ ਕੁਛ ਨਹੀਂ ਕਹਿੰਦੇ, ਹੁਣ ਤੁਸੀਂ ਪਰਸੋਂ ਆਇਓ। ਟਰਕਾ ਰਹੇ ਆ ਮੈਨੂੰ ਬਸ।
ਤੇ ਜਿਹੜਾ ਸਾਈਕਲ ਸੀ ਉਹ ਤੁਸੀਂ ਕਿੱਥੇ ਲਾਇਆ ਸੀ? ਥਾਣੇ ਦੇ ਬਾਹਰ ਲਾਇਆ ਸੀ ਜਾਂ ਥਾਣੇ ਦੇ ਅੰਦਰ?
ਨਾ ਜੀ, ਜਿੱਥੇ ਅੰਦਰ ਥਾਣੇ ਦੇ ਵੜ ਜਾਓ ਤਾਂ ਸੱਜੇ ਪਾਸੇ ਜਾ ਕੇ ਉੱਥੇ ਸ- ਕੋਈ ਸਾਹਿਬ ਆ ਗਏ, ਵਰਿੰਦਰ ਸਾਹਿਬ, ਉਹਨਾਂ ਦੇ ਲਾਗੇ ਜਿਹੜਾ ਉਹਨਾਂ ਦਾ ਮੇਨ ਦਰਵਾਜ਼ਾ ਨਾ, ਤੇ ਉੱਥੇ ਬੂਟੇ ਲਾਗੇ ਲਾਇਆ ਸੀਗਾ ਮੈਂ ਸਾਈਕਲ, ਤੇ ਉੱਥੇ ਟਾਇਰ ਦੇ ਨਿਸ਼ਾਨ ਵੀ ਹੈਗੇ ਆ।
ਠੀਕ ਹੈ। ਮਤਲਬ ਜਿਹੜੀ ਤੁਹਾਡੇ ਸਾਈਕਲ ਦੀ ਚੋਰੀ ਹੈ, ਤੁਹਾਡੇ ਕਹੇ ਅਨੁਸਾਰ ਉਹ ਥਾਣੇ ਦੇ ਅੰਦਰੋਂ ਹੋਈ ਹੈ, ਸਿਟੀ ਥਾਣੇ ਦੇ ਅੰਦਰੋਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਤੇ ਮੇਰਾ ਮੈਨੂੰ ਸਾਈਕਲ ਦਿੱਤਾ ਜਾਵੇ, ਮੈਂ ਕੱਖ ਨਹੀਂ ਲੈਣਾ। ਜੇ ਤੁਸੀਂ ਕਹੋਗੇ ਤੁਹਾਨੂੰ ਤੁਹਾਨੂੰ ਇਹਦੇ ਬਾਰੇ ਦੂਜਾ ਸਾਈਕਲ ਦੇ ਦੀ, ਮੈਨੂੰ ਨਹੀਂ ਚਾਹੀਦਾ। ਉਹ ਕਹਿ ਰਹੇ ਸੀਗੇ ਕਿ ਕੋਈ ਟੁੱਟਾ ਭੱਜਾ ਕੋਈ ਸਾਈਕਲ ਆ ਤੇ ਦੇ ਦੇ, ਮੈਂ ਕੋਈ ਨਹੀਂ ਲੈਣਾ, ਮੈਂ ਆਪਣਾ ਹੀ ਸਾਈਕਲ ਲੈਣਾ ਹੈ।
ਠੀਕ ਹੈ।